ਪਾਠ 7।
ਸੜਕ ਦੁਰਘਟਨਾਵਾਂ।
ਜੋਤੀ ਤੇ ਦੀਪੂ ਸ਼ਹਿਰੀ ਬੱਚੇ ਸਨ। ਉਹਨਾਂ ਨੂੰ ਰੋਜ਼ ਪੈਦਲ ਸਕੂਲ ਜਾਣਾ ਪੈਂਦਾ ਸੀ। ਉਹਨਾਂ ਦਾ ਸਕੂਲ ਘਰ ਤੋਂ 1 ਕਿਲੋਮੀਟਰ ਦੂਰ ਸੀ। ਰਸਤੇ ਵਿੱਚ ਉਹਨਾਂ ਨੂੰ ਭੀੜ ਵਾਲੀ ਸੜਕ ਤੇ ਗੁਜ਼ਰਨਾ ਪੈਂਦਾ ਸੀ। ਉਸ ਸੜਕ ਤੇ ਸਕੂਟਰਾਂ, ਕਾਰਾਂ, ਮੋਟਰਸਾਈਕਲਾਂ, ਆਟੋ ਰਿਕਸ਼ਿਆਂ ਦਾ ਕਾਫੀ ਭੀੜ ਭੜੱਕਾ ਰਹਿੰਦਾ ਸੀ, ਪਰੰਤੂ ਦੋਵੇਂ ਭੈਣ ਭਰਾ ਆਰਾਮ ਨਾਲ ਇਸ ਭੀੜ ਵਿੱਚੋਂ ਲੰਘ ਜਾਂਦੇ ਸਨ। ਅਸਲ ਵਿੱਚ ਉਹ ਸੜਕ ਤੇ ਚੱਲਣ ਦੇ ਨਿਯਮ ਜਾਣਦੇ ਸਨ। ਉਹਨਾਂ ਨੂੰ ਪਤਾ ਸੀ ਕਿ ਹਮੇਸ਼ਾ ਸੜਕ ਦੇ ਖੱਬੇ ਹੱਥ ਚੱਲਣਾ ਚਾਹੀਦਾ ਹੈ, ਕਦੀ ਦੌੜ ਕੇ ਸੜਕ ਪਾਰ ਨਹੀਂ ਕਰਨੀ ਚਾਹੀਦੀ, ਹਮੇਸ਼ਾ ਆਪਣੇ ਖੱਬੇ ਸੱਜੇ ਦੇਖ ਕੇ ਹੀ ਚੱਲਣਾ ਚਾਹੀਦਾ ਹੈ। ਜੋਤੀ ਦੂਸਰੀ ਵਿੱਚ ਪੜ੍ਹਦੀ ਸੀ, ਦੀਪੂ ਪੰਜਵੀਂ ਜਮਾਤ ਵਿੱਚ ਪੜ੍ਹਦਾ ਸੀ। ਦੀਪੂ ਹਮੇਸ਼ਾ ਜੋਤੀ ਨੂੰ ਸੜਕ ਤੇ ਚੱਲਣ ਬਾਰੇ ਦੱਸਦਾ ਰਹਿੰਦਾ। ਜੋਤੀ ਵੀ ਆਪਣੇ ਵੀਰ ਨੂੰ ਅਕਸਰ ਪੁੱਛਦੀ ਰਹਿੰਦੀ। ਗੱਲਾਂ ਕਰਦੇ ਕਰਦੇ ਦੋਵੇਂ ਭੈਣ ਭਰਾ ਸਕੂਲ ਪਹੁੰਚ ਜਾਂਦੇ। ਅੱਜ ਉਹਨਾਂ ਨੇ ਇੱਕ ਬਾਈਕ ਸਵਾਰ ਨੂੰ ਸੜਕ ਦੇ ਵਿਚਕਾਰ ਡਿੱਗੇ ਪਏ ਵੇਖਿਆ। ਉਸ ਦੇ ਕਾਫੀ ਖੂਨ ਵਗ ਰਿਹਾ ਸੀ। ਅਸਲ ਵਿੱਚ ਉਸ ਦਾ ਇੱਕ ਆਟੋ ਰਿਕਸ਼ੇ ਵਾਲੇ ਨਾਲ ਐਕਸੀਡੈਂਟ ਹੋ ਗਿਆ ਸੀ। ਉਸ ਨੂੰ ਵੇਖ ਕੇ ਜੋਤੀ ਬੋਲੀ,
ਵੀਰ, ਇਹ ਕਿਸ ਤਰ੍ਹਾਂ ਹੋਇਆ ਹੋਵੇਗਾ?
ਜੋਤੀ, ਇਸ ਵਿੱਚ ਜ਼ਰੂਰ ਬਾਈਕ ਵਾਲੇ ਦੀ ਗਲਤੀ ਹੋਵੇਗੀ। ਉਹ ਬਾਈਕ ਤੇਜ਼ ਚਲਾ ਰਿਹਾ ਹੋਵੇਗਾ। ਹੋ ਸਕਦਾ ਹੈ ਉਹ ਕੰਨਾਂ ਨੂੰ ਮੋਬਾਈਲ ਲਾ ਕੇ ਵੀ ਸੁਣ ਰਿਹਾ ਹੋਵੇ।
ਵੀਰੇ, ਇਸ ਵਿੱਚ ਆਟੋ ਵਾਲੇ ਦੀ ਵੀ ਗਲਤੀ ਹੋ ਸਕਦੀ ਹੈ।
ਕਿਉਂ ਨਹੀਂ, ਹੋ ਸਕਦੀ ਹੈ। ਆਟੋ ਵਾਲੇ ਵੀ ਜਿੱਥੇ ਚਾਹੁੰਦੇ ਹਨ ਉੱਥੇ ਆਟੋ ਖੜਾ ਕਰ ਦਿੰਦੇ ਹਨ। ਉਹਨਾਂ ਨੂੰ ਇਸ ਗੱਲ ਦੀ ਚਿੰਤਾ ਹੀ ਨਹੀਂ ਹੁੰਦੀ ਕਿ ਪਿੱਛੇ ਕੋਈ ਆ ਰਿਹਾ ਹੋਵੇਗਾ। ਇਹ ਪੈਟਰੋਲ ਦੀ ਥਾਂ ਤੇ ਮਿੱਟੀ ਦਾ ਤੇਲ ਪਾ ਕੇ ਆਟੋ ਚਲਾਉਂਦੇ ਹਨ। ਇਹਨਾਂ ਦੇ ਆਟੋ ਇੰਨਾ ਜ਼ਹਿਰੀਲਾ ਧੂੰਆਂ ਛੱਡਦੇ ਹਨ ਕਿ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ।
ਵੀਰ, ਤੂੰ ਵੱਡਾ ਹੋ ਕੇ ਇੰਨੀ ਤੇਜ਼ ਬਾਈਕ ਨਾ ਚਲਾਵੀਂ।